ਉਹਨਾਂ ਤੋਂ ਜੋ ਮਰਜ਼ੀ ਕਰਵਾਉਣਾ ਇਹ। ਪੁੱਛਣਾ ਕਰਨਾ ਕੋਈ ਦੱਸ ਦੇਣਾ। ਰਸੀਦ ਮਿਲੇਗੀ ਤੁਹਾਨੂੰ। ਲਓ ਜੀ, ਉਹ ਕਿੱਥੇ? ਤੁਸੀਂ ਮੈਨੂੰ ਪੇਮੈਂਟ ਤਾਂ ਨਹੀਂ ਦਿੱਤੀ ਹਾਲੇ। ਸੈਵਨ। ਆ ਜਾਓ ਇੱਧਰ।
ਮੌਂਟੀ ਕਿੱਥੇ ਹੈ?
ਇੱਕ ਮਿੰਟ।
ਹਾਂ, ਇੱਕ ਹੋਰ ਥੋੜ੍ਹਾ ਜਿਹਾ ਨਾਲ, ਥੋੜ੍ਹਾ ਜਿਹਾ ਹੂੰ।
ਹਾਂਜੀ ਮੈਮ, ਥੋੜਾ ਪਲੀਜ਼।
ਸਰ, ਇੱਕ ਫੋਟੋ।
ਹੋਏ ਸਰ।
ਨਿਕੇਸ਼ ਨਹੀਂ ਆਇਆ? ਨਿਕੇਸ਼।
ਇਹ ਹੈਗੇ ਵੀਹ ਰੁਪੀਸ ਦਾ।
Ticket extra?
ਹਾਂਜੀ, ਟਿਕਟ ਐਕਸਟਰਾ।
ਰੱਖੜੀ ਤੋਂ ਪਹਿਲਾਂ ਪਹਿਲਾਂ ਪਹੁੰਚ।
ਹਾਂ ਹਾਂ ਬਿਲਕੁਲ ਬਿਲਕੁਲ। ਇਹ ਤਾਂ ਸਪੈ- ਬਹੁਤ ਪਿਛਲੇ ਸਾਲ ਵੀ ਬਹੁਤ ਹਿੱਟ ਹੋਈ ਹੈ ਸਾਡੀ।
ਕਿ ਜਿਹੜੇ ਜਿਹੜੇ ਚਾਰਜਸ ਰੱਖੇ ਗਏ ਨੇ, ਜਿਹੜੇ ਬਾਹਰ ਬੰਦੇ ਬੈਠ ਕੇ ਪੈਕਿੰਗ ਕਰ ਰਹੇ ਹੋ, ਤੁਹਾਡੇ ਚਾਰਜਸ ਘੱਟ ਹੋਣਗੇ ਕਿ ਉਹਨਾਂ ਤੋਂ ਵੱਧ ਹੋਣਗੇ?
ਨਹੀਂ, ਹੁਣ ਪਤਾ ਨਹੀਂ ਉਹ ਕੀ ਲੈ ਰਹੇ, ਉਹਨਾਂ ਦਾ ਫਿਕਸ ਤੇ ਹੈ ਨਹੀਂ।
ਚਲੋ ਜੀ।
ਕਰੀਏ ਜੀ। ਹਾਂਜੀ ਹਾਂਜੀ ਹਾਂਜੀ।
ਉੱਥੋਂ ਪੋਸਟਲ ਆਰਡਰ ਨਹੀਂ ਮਿਲਦਾ। ਉਹੀ ਪੋਸਟਲ ਆਰਡਰ ਅਗਰ ਤੁਸੀਂ ਮਿਨੀ ਸੈਕਟਰੀਏਟ ਜਾਓਗੇ, ਦਸ ਵਾਲਾ ਪੰਦਰਾਂ ਚ ਮਿਲ ਜਾਏਗਾ, ਪਰ ਤੁਹਾਡੇ ਡਾਕਘਰ ਚੋਂ ਨਹੀਂ ਮਿਲੇਗਾ।
ਹਾਂਜੀ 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 ਹਾਂਜੀ। ਪੋਸਟਲ ਆਰਡਰ ਦੀ ਗੱਲ ਕਰ ਰਹੇ ਹੋ ਤੁਸੀਂ? ਨਹੀਂ, ਐਸਾ ਮੇਰੇ ਨੋਟਿਸ ਹਜੇ ਨਹੀਂ ਆਇਆ। ਮੈਂ ਚੈੱਕ ਕਰਵਾ ਲਾਂਗਾ ਸਾਰਾ ਕਿ ਐਸਾ ਕਿ ਕਿਹੜਾ ਐਸਾ ਆਫਿਸ ਹੈ ਜਿੱਥੇ ਨਹੀਂ ਮਿਲਦਾ ਪਿਆ, ਪਰ ਐਸਾ ਹੋਣਾ ਨਹੀਂ ਚਾਹੀਦਾ।
ਇੱਕ ਸਰ, ਆਪਣੇ ਸੋਸ਼ਲ ਮੀਡੀਆ ਤੇ ਨਾ ਇੱਕ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ, ਕਿਹਾ ਜਾ ਰਿਹਾ ਹੈ ਵੀ ਮੈਂ
ਗ੍ਰਾਮੀਣ ਡਾਕ ਭਵਨ ਦੀ ਕੋਈ ਐਡ ਆ ਰਹੀ ਹੈ ਸੋਸ਼ਲ ਮੀਡੀਆ ਉਹਦੇ ਵਿੱਚ ਸਰ ਇੱਕ ਕਲਿੱਕ ਕਰੋ ਤੁਸੀਂ ਲਿੰਕ ਦੇ ਉੱਪਰ, ਤਾਂ ਆਪਣੀ ਉਹ ਖੁੱਲ੍ਹ ਜਾਂਦੀ ਹੈ।
ਹਾਂ, ਦੱਸਿਆ ਇਹਨਾਂ ਨੇ। ਠੀਕ ਹੈ।
ਵੈਬਸਾਈਟ ਆਪਣੀ ਖੁੱਲ੍ਹ।
ਮੈਂ ਉਹ ਵੀਡੀਓ ਦੇਖ ਲੈਣਾ ਖੁਦ, ਉਸ ਤੋਂ ਬਾਅਦ ਹਾਂ।
ਨਹੀਂ ਸਰ, ਕੀ ਐਸੀ ਵੀ ਪੋਸਟ?
ਤੁਸੀਂ ਮੈਨੂੰ ਸ਼ੇਅਰ ਕਰ ਦਿਓ, ਹੈਨਾ?
ਸਰ, ਪੋਸਟਾਂ ਨਿਕਲੀਆਂ ਨੇ ਕੁਛ ਐਸੇ ਵਿਭਾਗ ਵੱਲੋਂ ਜਾਂ ਫੇਕ ਹੈ?
ਹਾਂਜੀ। ਇਹ ਇਹ ਮੈਂ ਦੇਖ ਕੇ ਦੱਸ ਸਕਦਾ। ਮੈਂ ਪੋਸਟਾਂ ਦੇਖੋ, ਸਾਡੇ ਤੇ ਜਿਹੜੀਆਂ ਪੋਸਟਾਂ ਇੰਟਰਨਲ ਨਿਕਲੀਆਂ ਅਜੇ। ਹਾਂਜੀ, ਇਹ ਇੱਕ ਮਿੰਟ।
ਇਦਾਂ ਦੀਆਂ ਬਹੁਤ ਸ਼ੁਰੂ ਕਰ ਰਹੇ ਨੇ ਬੰਦੇ, ਉਹਨਾਂ ਤੋਂ ਤਿੰਨ ਚਾਰ ਮਹੀਨੇ ਭੇਜੂਗਾ।
ਕੋਈ ਗੱਲ ਨਹੀਂ, ਤੁਸੀਂ ਮੈਨੂੰ ਭੇਜ ਦਿਓ, ਮੈਨੂੰ ਭੇਜ ਦਿਓ, ਮੈਂ ਤੁਹਾਨੂੰ ਕਲੀਅਰ ਕਰ ਦਾਂਗਾ ਕਿ
ਸਾਲਾਂ ਦੇ ਵਿੱਚ ਦੋ ਲੱਖ ਬੱਤੀ ਹਜ਼ਾਰ ਰੁਪਏ ਮਿਲੇਗਾ।
ਹਾਂਜੀ।
ਕੀ ਤੁਹਾਡੇ ਕੋਲੋਂ ਸਕੀਮ ਚੱਲੀ ਜਾ ਰਹੀ ਹੈ ਜਾਂ ਫਿਰ ਫੇਕ ਸਕੀਮ ਹੈ?
ਨਹੀਂ, ਐਸਾ ਹੈ ਕਿ ਮਹਿਲਾ ਸੰਮੇਲਨ ਦੀ ਜਿਹੜੀ ਹੈ ਚੱਲ ਰਹੀ ਹੈ, ਉਹਦਾ ਐਗਜ਼ੈਕਟ ਕਿੰਨੇ ਜਮ੍ਹਾਂ ਹੋ ਗਏ, ਕਿੰਨੇ ਮਿਲ ਰਹੇ ਆ, ਉਹ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ। ਠੀਕ ਹੈ ਕਿ ਨਹੀਂ?
ਇੱਕ ਜਿਹੜੀ ਤੁਸੀਂ ਆਧਾਰ ਕਾਰਡ ਕਹੀ ਹੈ ਵੀ ਪਿੰਡਾਂ ਜਾ ਕੇ ਠੀਕ।
ਨਹੀਂ, ਅਸੀਂ ਇੱਕ ਕੰਟੈਕਟ ਨੰਬਰ ਦਵਾਂਗੇ, ਅਸੀਂ ਪੈਂਫਲੇਟ ਤੁਹਾਨੂੰ ਆਹ ਇਹਦੇ ਤੁਹਾਨੂੰ ਪ੍ਰੈਸ ਨੋਟ 'ਚ ਦੇ ਦਾਂਗੇ ਤੁਹਾਨੂੰ, ਠੀਕ ਹੈ ਕਿ ਨਹੀਂ?
ਮੈਂ ਕੰਟੈਕਟ ਨੰਬਰ ਦੱਸ ਦਿਓ।
ਉਹਦੇ ਵਿੱਚ ਕੋਈ ਸਕੂਲ ਵਾਲਾ, ਪ੍ਰਾਈਵੇਟ ਸਕੂਲ ਕਹਿ ਰਿਹਾ ਹੈ ਜਾਂ ਕੋਈ ਸੁਸਾਇਟੀ ਹੈ ਬਹੁਤ ਵੱਡੀ, ਉੱਥੋਂ ਦੇ ਜਿਹੜੇ ਪ੍ਰਧਾਨ ਹੈ ਉਹ ਚਾਹੁੰਦੇ ਕਿ ਸਾਡੇ ਲੋਕਾਂ ਨੂੰ ਸਹੂਲਤ ਦਿੱਤੀ ਜਾਵੇ, ਜਾਂ ਤੁਹਾਡੇ ਕੋਈ ਮਾਰਕੀਟ ਹੈ, ਕੋਈ ਸ਼ਾਪਸ ਹੈ, ਉਹ ਸਾਰੀਆਂ ਇਕੱਠੇ ਹੋ ਕੇ ਕਹਿੰਦੀਆਂ ਕਿ ਇਹ ਸਾਡੇ ਕਾਫੀ ਲੋਕਾਂ ਦੇ, ਵਪਾਰੀਆਂ ਦੇ ਅਪਡੇਟ ਹੋਣ ਵਾਲੇ ਆ। ਇਸ ਤਰ੍ਹਾਂ ਦੀ ਕੋਈ ਵੀ ਕੋਈ ਵੀ ਸਾਡੇ ਨਾਲ ਕੰਟੈਕਟ ਕਰ ਸਕਦਾ।
ਇਸ ਕੰਨਿਆ ਸਕੀਮ ਹੈ ਜਿਹੜੀ ਤੁਹਾਡੀ, ਥੋੜਾ ਦੱਸੋ ਵੀ ਕਿਵੇਂ ਜਿਹੜਾ ਦੋ ਲੱਖ ਮਿਲਣਾ ਤੇ ਕਿਵੇਂ ਹਜ਼ਾਰ?
ਅਸੀਂ ਹਾਂਜੀ, ਹਾਂਜੀ। ਹਾਂ, ਉਹ ਦੇ ਦਿੰਦੇ ਆ। ਉਹ ਐਸਬੀ ਵਾਲੇ ਕੋ ਉਹ ਮੈਂ ਅਲੱਗ ਤੋਂ ਦੇ ਦਿੰਦਾ।
ਥੋੜ੍ਹਾ ਜਿਹਾ ਥੋੜਾ ਜਿਹਾ ਜਾਣਕਾਰੀ ਦੇ ਦਿਓ ਕੈਮਰੇ
ਬੜੀ ਵਾਇਰਲ ਹੋ ਰਹੀ ਹੈ ਥੋੜੀ, ਉਹ ਕਲਿੱਕ
ਨਿਤੀਸ਼ ਜੀ, ਜਿਸ ਤਰ੍ਹਾਂ ਇਹਨਾਂ ਨੇ ਕਿਹਾ ਕਿ ਵਾਇਰਲ ਹੋ ਰਹੀ ਹੈ, ਕੁਛ ਇੱਕ ਐਸੇ ਨਾ ਡਾਕ ਰਨਰ ਜਿਹੜੇ ਪੇਂਡੂ
ਪੈਕਿੰਗ ਕੀਤੀ ਹੈ। ਪਹਿਲਾਂ ਵੀ ਤੁਸੀਂ ਪੋਸਟ ਆਫਿਸ ਸ਼ੁਰੂ ਕੀਤਾ ਸੀ।
ਐਸਾ ਨਹੀਂ ਹੈ। ਇਹ ਜਿਹੜਾ ਇੰਟਰਨੈਸ਼ਨਲ ਜਿਹੜੀ ਇਹ ਡਾਕ ਨਿਰਯਾਤ ਕੇਂਦਰ ਹੁਣ ਇਹ ਰੀਸੈਂਟਲੀ ਸਾਲ ਤੋਂ ਸ਼ੁਰੂ ਹੋਇਆ ਹੈ। ਇਹ ਸਪੈਸ਼ਲ ਐਮਐਸਐਮਈਜ਼ ਵਾਸਤੇ ਹੀ ਸ਼ੁਰੂ ਹੋਇਆ ਹੈ।
ਨਹੀਂ ਸਰ, ਸਾਲ ਪਹਿਲਾਂ ਵੀ ਸ਼ੁਰੂ ਹੋਇਆ ਸੀ, ਅੰਦਰ ਹੀ ਪੈਕਿੰਗ ਕਰਨੀ ਸ਼ੁਰੂ ਕੀਤੀ ਸੀ, ਪਰ ਤੁਸੀਂ ਉਸ 'ਚ ਕਾਮਯਾਬ
ਸਰ, ਮੈਂ- ਉਹ ਸਰ, ਮੈਂ ਮੈਂ ਇਹਨਾਂ ਦਾ ਐਡ ਕਰਦਾ, ਬਿਲਕੁਲ ਸਹੀ ਕਹਿ ਰਹੇ ਨੇ। ਪਤਾ ਕੀ ਉਹਦੇ ਵਿੱਚ ਕੀ ਸੀ, ਹੁਣ ਜਿਵੇਂ ਮੈਂ ਕਿਹਾ, ਉਹ ਕਹਿੰਦੇ ਸੀ ਸਾਨੂੰ ਸਮਾਂ ਜ਼ਿਆਦਾ ਲੱਗਦਾ, ਤਾਂ ਕਰਕੇ ਲੋਕ ਜਿਹੜਾ ਨਹੀਂ ਕਰਵਾਉਂਦੇ।
ਹਾਂਜੀ। ਹਾਂ, ਉਹਨੂੰ ਦੇਖਦੇ ਹੋਏ ਕੀ ਕੀਤਾ ਗਿਆ, ਮੈਂ ਦੱਸਦਾ ਵਿੱਚ ਫਰਕ ਕੀ ਪਿਆ। ਪਹਿਲਾਂ ਜਦੋਂ ਤੁਸੀਂ ਇੰਟਰਨੈਸ਼ਨਲ ਆਰਟੀਕਲ ਕਰਵਾਉਂਦੇ ਸੀ, ਉਹਦੀ ਕਸਟਮ ਡਿਊਟੀ ਕਸਟਮ ਵੱਲ ਫਿਜ਼ੀਕਲੀ ਉੱਥੇ ਜਿਹੜਾ ਸਾਡਾ ਕਸਟਮ ਡਿਪਾਰਟਮੈਂਟ ਸੀ ਦਿੱਲੀ ਦੇ ਵਿੱਚ, ਉਹ ਫਿਜ਼ੀਕਲੀ ਆਰਟੀਕਲ ਨੂੰ ਲੈਂਦਾ ਸੀਗਾ, ਚੈੱਕ ਕਰਦਾ ਸੀਗਾ, ਦੋ ਤਿੰਨ ਦਿਨ ਲੱਗ ਜਿੰਨੇ ਵੀ ਦਿਨ ਲੱਗਦੇ ਸੀ ਉਹਨਾਂ ਦੇ, ਫਿਰ ਉਹ ਰਿਲੀਜ਼ ਕਰਦਾ ਸੀ, ਫਿਰ ਉਹ ਫੋਰਨ ਕੰਟਰੀ ਨੂੰ ਜਾਂਦਾ ਸੀ। ਡਾਕ ਨਿਰਯਾਤ ਕੇਂਦਰ ਦੇ ਵਿੱਚ ਕੀ ਹੈ, ਤੁਸੀਂ ਕੀ ਭੇਜ ਰਹੇ ਹੋ ਉਸ ਐਪ ਦੇ ਵਿੱਚ ਪਬਲਿਕ ਨੇ ਪਹਿਲਾਂ ਹੀ ਭਰ ਦੇਣਾ ਕਿ ਮੈਂ ਇਹ ਇਹ ਚੀਜ਼ਾਂ ਭੇਜ ਰਿਹਾ, ਉਹਦੀ ਆਹ ਵੈਲਿਊ ਹੈ। ਉਹ ਜਿਹੜਾ ਉਹ ਜਿਹੜੀ ਇਨਫੋਰਮੇਸ਼ਨ ਹੈ, ਉਹ ਐਪ ਦੇ ਥਰੂ ਕਸਟਮ ਡਿਪਾਰਟਮੈਂਟ ਕੋਲ ਉਹਦੇ ਆਰਟੀਕਲ ਪਹੁੰਚਣ ਤੋਂ ਪਹਿਲਾਂ ਹੀ ਪਹੁੰਚ ਜਾਂਦੀ ਹੈ, ਜਿਹੜੀ ਕਿ ਪਹਿਲਾਂ ਨਹੀਂ ਸੀ ਸਹੂਲਤ। ਇਹ ਡਾਕ ਨਿਰਯਾਤ ਕੇਂਦਰ ਐਪ 'ਚ ਕੀ ਹੈ, ਉਹ ਇਨਫੋਰਮੇਸ਼ਨ ਪਹਿਲਾਂ ਕਸਟਮ ਕੋਲ ਪਹੁੰਚ ਜਾਂਦੀ ਹੈ। ਉਹ ਦੇਖ ਲੈਂਦੇ, ਅੱਛਾ ਇਹਦੇ ਵਿੱਚ ਕੋਈ ਐ- ਐਸੀ ਕੋਈ ਚੀਜ਼ ਨਹੀਂ ਹੈ, ਉਹ ਆਨਲਾਈਨ ਹੀ ਕਲੀਅਰ ਕਰ ਦਿੰਦੇ। ਸੌ ਆਰਟੀਕਲ ਜਾਂਦਾ, ਉਹਦੇ 'ਚ ਉਹ ਪੰਜ ਚਾਰ ਆਰਟੀਕਲ ਹੀ ਚੈੱਕ ਕਰਦੇ, ਬਾਕੀ ਉਹ ਐਜ਼ it is ਹੀ ਜਾਣ ਦਿੰਦੇ ਆ। ਉਹਦੇ ਨਾਲ ਕੀ ਸਪੀਡ ਫਾਸਟ ਹੋ ਗਈ ਹੈ। ਪਹਿਲਾਂ ਕੀ ਹੁੰਦਾ ਸੀ, ਸੌ ਦੇ ਸੌ ਆਰਟੀਕਲ ਸੌ ਆਰਟੀਕਲ ਉਹ ਖੁਦ ਪਹਿਲਾਂ ਚੈੱਕ ਕਰਦੇ ਸੀ, ਖੋਲ੍ਹਦੇ ਸੀ, ਦੇਖਦੇ ਸੀ ਉਹਦੇ 'ਚ ਕੀ ਹੈ, ਫਿਰ ਉਹ ਜਾਣ ਦਿੰਦੇ ਸੀ। ਪਰ ਹੁਣ ਜਿਹੜੀ ਹੈ ਡਾਕ ਨਿਰਯਾਤ ਕੇਂਦਰ ਦਾ ਐਪ ਆ ਗਿਆ, ਇਹਦੇ ਵਿੱਚ ਇਨਫੋਰਮੇਸ਼ਨ ਇਲੈਕਟ੍ਰੋਨਿਕਲੀ ਚਲੀ ਜਾਂਦੀ ਹੈ। ਉਹਦੇ ਨਾਲ ਕੀ ਹੈ, ਕਸਟਮ ਡਿਪਾਰਟਮੈਂਟ ਨੂੰ ਪਤਾ ਹੈ ਕਿ ਠੀਕ ਹੈ, ਰੂਟੀਨ ਦੀ ਚੀਜ਼ਾਂ ਜਾ ਰਹੀਆਂ, ਔਰ ਇਹ ਜਿਹੜਾ ਹੈਗਾ ਇੰਪੋਰਟ ਐਕਸਪੋਰਟ ਵਾਲਾ ਬੰਦਾ ਹੈ, ਉਹਦਾ ਇੱਕ ਇੰਪੋਰਟ ਐਕਸਪੋਰਟ ਦਾ ਲਾਇਸੈਂਸ ਵੀ ਹੁੰਦਾ, ਜਿਹੜਾ ਡਾਕ ਨਿਰਯਾਤ ਕੇਂਦਰ ਨਾਲ ਜੁੜਦਾ ਹੈ, ਉਹਨੂੰ ਦੇਖ ਲੈਂਦੇ ਇਹ ਬੰਦਾ ਇੰਪੋਰਟ ਐਕਸਪੋਰਟ ਕਰ ਰਿਹਾ, ਐਮਐਸਐਮਈ ਹੈ, ਇਹ ਚੀਜ਼ਾਂ ਭੇਜ ਰਿਹਾ, ਉਹ ਫਿਰ ਉਹ ਮੋਸਟਲੀ ਉਹ ਜ਼ਿਆਦਾਤਰ ਉਹ ਆਰਟੀਕਲ ਨਿਕਲ ਜਾਂਦੇ ਆ ਇਲੈਕਟ੍ਰੋਨਿਕਲੀ।
ਇੱਕ ਚੀਜ਼ ਹੋਰ ਦੇਖਣ ਚ ਆਇਆ, ਇੱਕ ਤੁਹਾਡੀ ਸਪੀਡ ਪੋਸਟ ਹੈ ਜਿਹਦਾ ਰੇਟ ਬਹੁਤ ਜ਼ਿਆਦਾ, ਇੱਕ ਤੁਹਾਡੀ ਆਲਰੇਡੀ ਰਜਿਸਟਰਡ ਪੋਸਟ ਹੈ ਜਿਹਦਾ ਕਿ ਟਾਈਮ ਲਗਭਗ ਦੋ ਚਾਰ ਦਿਨ ਦਾ ਹੀ ਫਰਕ ਪੈਂਦਾ ਸੇਮ ਪੋਸਟ ਦਾ, ਪਰ ਸਪੀਡ ਪੋਸਟ ਦਾ ਤੇ ਰਜਿਸਟਰਡ ਪੋਸਟ ਦਾ ਰੇਟ ਦਾ ਬਹੁਤ ਫਰਕ ਹੈ।
ਹਾਂਜੀ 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 ਨਹੀਂ, ਰੇਟ ਦਾ ਫਰਕ ਹੈਗਾ। ਜਿਹੜਾ ਸਾਡੀ ਸਪੀਡ ਪੋਸਟ ਹੈ, ਉਹ ਬਾਈ ਏਅਰ ਜਾ ਰਹੀ ਹੈ, ਉਹਨੂੰ ਪ੍ਰੈਫਰੈਂਸ ਮਿਲਦੀ ਹੈ ਬਾਈ ਏਅਰ ਦੀ। ਜਿਹੜੇ ਜਿਹੜੇ ਏਅਰਪੋਰਟ ਤੋਂ ਏਅਰਪੋਰਟ ਤੱਕ ਸਾਡੀ ਫੈਸਿਲਿਟੀ ਹੁੰਦੀ ਹੈ, ਉਹ ਅ, ਦੇਖਦੇ ਹਾਂ ਅਸੀਂ, ਉਹਨੂੰ ਸਪੀਡ ਪੋਸਟ ਉਹਨੂੰ ਸਪੀਡ ਪੋਸਟ ਦਾ ਬੈਗ ਉਹਦੇ ਥਰੂ ਜਾਂਦਾ ਹੈ ਔਰ ਪ੍ਰੈਫਰੈਂਸ ਉਹਨੂੰ ਮਿਲਦੀ ਹੈ ਅ, ਅ, ਜਿਹੜੀ ਹੈ ਅ, ਜਦੋਂ ਉਹ ਪਹੁੰਚਦੀ ਹੈ ਬਾਈ ਏਅਰ, ਉਹ ਉਹ ਟਾਈਮ ਘੱਟ ਲੈਂਦੀ ਹੈ ਔਰ ਡਿਲੀਵਰੀ ਜਲਦੀ ਹੁੰਦੀ।
ਕਸ਼ਯਪ ਜੀ, ਇੱਕ ਆਪਾਂ ਦੇਖ ਰਹੇ ਹਾਂ ਕਿ ਜਿਹੜਾ ਤੁਹਾਡਾ ਡਾਕਘਰ ਇੱਕ ਸਰਕਾਰੀ ਅਦਾਰਾ ਹੈ, ਲੋਕਾਂ ਦੇ ਉੱਪਰ ਭੇਜਦਾ, ਪਰ ਫਿਰ ਵੀ ਜਿਹੜਾ ਕੋਰੀਅਰ ਹੈ ਉਹ ਤਰੱਕੀ ਜ਼ਿਆਦਾ ਕਰ ਰਿਹਾ ਦਿਨ ਦਿਨ ਡਾਕ ਘਰ ਦੇ ਨਾਲੋਂ, ਕਿਉਂਕਿ ਲੋਕ ਵਿਸ਼ਵਾਸ ਜ਼ਿਆਦਾ ਕਰ ਰਹੇ ਕੋਰੀਅਰ ਦੇ।
ਹਾਂਜੀ। ਹਾਂਜੀ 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 ਬਿਲਕੁਲ। ਹਾਂਜੀ। ਨਹੀਂ ਹੈ ਨਹੀਂ, ਐਸਾ ਨਹੀਂ ਹੈ ਸਰ, ਐਸਾ ਨਹੀਂ।
ਇੱਕ
ਸਾਡਾ ਇੰਟਰਨੈਸ਼ਨਲ ਦਾ ਟ੍ਰੈਫਿਕ ਔਰ ਵੋਲਿਊਮ ਬਹੁਤ ਵਧਿਆ। ਤੁਸੀਂ ਯਕੀਨ ਕਰਨਾ, ਅਸੀਂ ਸਾਡਾ ਪੰਜਾਬ ਸਰਕਲ ਨੇ ਬਹੁਤ ਜ਼ਿਆਦਾ ਇੰਟਰਨੈਸ਼ਨਲ ਲੋਕਾਂ ਦਾ, ਸਾਡਾ ਐਮ ਐਸ ਐਮ ਈ ਬਹੁਤ ਜੁੜ ਗਏ ਹੈ। ਅ, ਡਾਕ ਨਿਰਯਾਤ ਕਰ ਨਿਰਯਾਤ ਕੇਂਦਰ ਕਰਕੇ ਛੋਟੇ ਛੋਟੇ ਵਪਾਰੀ ਸਾਡੇ ਨਾਲ ਬਹੁਤ ਜੁੜ ਗਏ ਆ ਔਰ ਬਹੁਤ ਖੁਸ਼ ਹੈਗੇ, ਹੈ ਨਾ। ਇਹ ਹੁਣ ਅਸੀਂ ਅਸੀਂ ਅੰਦਰ ਇੱਧਰ ਬੈਠੇ ਹਾਂ, ਸਾਨੂੰ ਤਾਂ ਦੱਸ ਸਕਦੇ ਹਾਂ। ਉਹ ਇੱਕ ਜਨਰਲ ਹੈਗੀ ਹੈ।
ਇੱਕ ਪੋਸਟਲ ਆਰਡਰ
ਈਵਨ ਕਿ ਪ੍ਰਾਈਵੇਟ ਕੋਰੀਅਰ ਵਾਲੇ ਵੀ ਘਬਰਾ ਗਏ ਆ ਕਿ ਇੰਡੀਆ ਪੋਸਟ ਨੇ ਡਾਕ ਦੇ ਅੰਦਰ ਸ਼ੁਰੂ ਕਰਕੇ ਸਾਨੂੰ ਕੰਪੀਟੀਸ਼ਨ ਦੇਣਾ ਸ਼ੁਰੂ ਕਰ ਦਿੱਤਾ।
ਇੱਕ ਪੋਸਟਲ ਆਰਡਰ ਦੇ ਪ੍ਰੋਬਲਮ ਹੈਗੀ ਹੈ ਕਿ ਜਿਹੜੇ ਤੁਹਾਡੇ ਛੋਟੇ ਡਾਕਘਰ ਨੇ, ਜਿਹੜੇ
ਹਾਂਜੀ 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 ਸਾਰਿਆਂ ਨੂੰ ਜੀ ਆਇਆਂ ਨੂੰ, welcome. ਸਾਰੇ ਪ੍ਰੈਸ ਰਿਪੋਰਟਰਸ ਨੂੰ, ਮੀਡੀਆ ਨੂੰ ਮੈਂ welcome ਕਰਦਾ ਹਾਂ ਪਟਿਆਲਾ ਪੋਸਟਲ ਡਿਵੀਜ਼ਨ ਦੇ ਵਿੱਚ। ਮੇਰਾ ਨਾਮ ਨਿਤੀਸ਼ ਕਸ਼ਯਪ ਹੈ। ਮੈਂ ਸੁਪਰਡੈਂਟ ਪੋਸਟ ਆਫਿਸ ਪਟਿਆਲਾ ਦਾ ਚਾਰਜ ਸਤਾਰਾਂ ਮਈ ਦੋ ਹਜ਼ਾਰ ਚੌਵੀ ਨੂੰ ਅ, ਲਿੱਤਾ ਹੈ ਤੇ ਅੱਜ ਤੁਹਾਨੂੰ ਸਾਰਿਆਂ ਨੂੰ ਸੱਦਾ ਦਿੱਤਾ ਗਿਆ ਕਿ ਮੈਂ ਡਿਪਾਰਟਮੈਂਟ ਦੀ ਕੁਝ ਅੱਛੀ ਸਕੀਮਸ, ਜਿਹੜੀ ਵੀ ਪਬਲਿਕ ਲਈ ਬਹੁਤ ਫਾਇਦੇਮੰਦ ਹੈ, ਬਹੁਤ ਲਾਹੇਮੰਦ ਹੈ, ਉਹ ਸਕੀਮਸ ਮੈਂ ਤੁਹਾਡੇ ਥਰੂ ਪਬਲਿਕ ਤੱਕ ਪਹੁੰਚਾਉਣਾ ਚਾਹੁੰਦਾ। ਅਸੀਂ ਪਬਲਿਕ ਨੂੰ ਬਹੁਤ ਜ਼ਿਆਦਾ ਦਿੱਕਤ ਹੁੰਦੀ ਸੀਗੀ ਕਿ ਅ, ਉਹਨਾਂ ਨੇ ਆਪਣਾ ਰੱਖੜੀ ਭੈਣਾਂ ਨੇ ਭੇਜਣੀ ਹੁੰਦੀ ਹੈ ਫੋਰਨ ਕੰਟਰੀ, ਲੋਕਲ ਜਾਂ ਪਾਰਸਲ ਭੇਜਣੇ ਹੁੰਦੇ ਆ ਪਬਲਿਕ ਨੇ, ਪਰ ਪੈਕਿੰਗ ਦੀ ਫੈਸਿਲਿਟੀ ਪੋਸਟ ਆਫਿਸ ਦੇ ਵਿੱਚ ਅ, ਬੜੀ ਉਹਨਾਂ ਨੂੰ ਪੈਕ ਕਰਨ 'ਚ ਮੁਸ਼ਕਿਲ ਆਉਂਦੀ ਸੀ। ਉਸ ਨੂੰ ਦੇਖਦੇ ਹੋਏ ਡਿਪਾਰਟਮੈਂਟ ਪੋਸਟ ਨੇ ਪੈਕਿੰਗ ਫੈਸਿਲਿਟੀ ਪ੍ਰੋਵਾਈਡ ਕਰਾਉਣੀ ਸ਼ੁਰੂ ਕਰ ਦਿੱਤੀ ਹੈ ਪਟਿਆਲਾ ਹੈੱਡ ਆਫਿਸ ਦੇ ਵਿੱਚ ਔਰ ਉਹਦੇ ਨਾਲ ਪਬਲਿਕ ਇੱਥੇ ਆਪਣਾ ਲੂਜ਼ ਮਟੀਰੀਅਲ ਲੈ ਕੇ ਆ ਸਕਦੀ ਹੈ। ਸਾਡੇ ਇੱਥੇ ਬਾਕਸਿਸ ਅਵੇਲੇਬਲ ਹੈ, ਜਿਹੜੇ ਕਿ ਇੰਡੀਆ ਪੋਸਟ ਨੇ ਖੁਦ ਬਣਵਾਏ ਹੈ। ਟੇਪ ਅਵੇਲੇਬਲ ਹੈ ਔਰ ਉਹਨੂੰ ਤੇ ਉਹਨੂੰ ਸਿਕਿਉਰ ਕਰਨ ਲਈ ਸਾਡੇ ਕੋਲ ਟੇਪਸ ਹੈ ਔਰ ਸਟ੍ਰਿਪਸ ਹੈਗੇ ਆ, ਜਿਹਦੇ ਨਾਲ ਸਿਕਿਉਰਲੀ ਐਂਡ ਸੇਫਲੀ ਇਹ ਪਾਰਸਲ ਹਰ ਘਰ ਦੇ ਅ, ਭੈਣਾਂ ਸਾਡੀਆਂ ਭੇਜਣ, ਸਾਡੇ ਭਰਾ ਭੇਜਣ ਔਰ ਉਹ ਸਾਰੇ ਵਿਦਇਨ ਇੰਡੀਆ ਔਰ ਆਊਟਸਾਈਡ ਇੰਡੀਆ, ਯਾਨੀ ਇੰਟਰਨੈਸ਼ਨਲ ਪਾਰਸਲ ਵੀ ਬਹੁਤ ਸਪੀਡ ਨਾਲ ਅਸੀਂ ਹੁਣ ਇੰਡੀਆ ਪੋਸਟ ਸਰਵਿਸ ਦੇ ਰਿਹਾ। ਸਪੈਸ਼ਲ ਮੇਲ ਮੋਟਰ ਅਰੇਂਜਮੈਂਟਸ ਕੀਤੇ ਗਏ ਨੇ, ਸਪੈਸ਼ਲ ਕਾਊਂਟਰਸ ਅਰੇਂਜਮੈਂਟ ਕੀਤੇ ਗਏ ਹੈ, ਬੁਕਿੰਗ ਦਾ ਟਾਈਮ ਵਧਾਇਆ ਗਿਆ ਤਾਂ ਕਿ ਪਬਲਿਕ ਨੂੰ ਸਹੂਲਤ ਹੋਵੇ। ਇਸ ਲਈ ਤੁਸੀਂ ਦੇਖ ਸਕਦੇ ਹੋ ਕਿ ਹੂੰ ਹੂੰ ਆ ਕੇ ਲੋਕੀ ਰੱਖੜੀ ਆਪਣੀ ਹਮੇਸ਼ਾ ਦੀ ਤਰ੍ਹਾਂ ਡਾਕਖਾਨੇ 'ਚ ਭੇਜਦੇ ਆ। ਅੱਗੇ ਵੀ ਅਸੀਂ ਹੋਰ ਸਹੂਲਤਾਂ ਦੇਣਾ ਚਾਹੁੰਦੇ ਹਾਂ ਤਾਂ ਕਿ ਇਹ ਰ- ਲੋਕੀ ਬਿਨਾਂ ਕਿਸੇ ਪਰੇਸ਼ਾਨੀ ਦੇ ਜਲਦੀ ਤੋਂ ਜਲਦੀ ਆਪਣੀ ਰੱਖੜੀ ਵਿਦਇਨ ਇੰਡੀਆ ਐਂਡ ਇੰਟਰਨੈਸ਼ਨਲ ਪਹੁੰਚਾ ਸਕਣ। ਇੱਕ ਤੇ ਮੇਰੇ ਵੱਲੋਂ ਇੱਕ ਇਹ ਮੈਸੇਜ ਹੈ। ਦੂਸਰਾ ਮੈਸੇਜ ਇਹ ਹੈਗਾ ਕਿ ਅਸੀਂ ਆਧਾਰ ਦੇ ਕੈਂਪਸ, ਸਾਡੇ ਕੋਲ ਆਧਾਰ ਦੇ ਮੋਸਟਲੀ ਸਰਵੇ ਸਾਰੇ ਡਾਕ ਕਾਫੀ ਮੇਨ ਕਾਫੀ ਡਾਕਖਾਨੇ ਵਿੱਚ ਆਧਾਰ ਦੀ ਮਸ਼ੀਨਸ ਲੱਗੀਆਂ ਹੋਈਆਂ ਆਧਾਰ ਅਪਡੇਸ਼ਨ ਦੀਆਂ। ਉਹ ਆਧਾਰ ਅਪਡੇਸ਼ਨ ਦੀ ਮਸ਼ੀਨਾਂ ਅਸੀਂ ਪਬਲਿਕ ਦੀ ਸਹੂਲਤ ਲਈ ਲਗਾਈਆਂ ਹੋਈਆਂ ਔਰ ਵੱਖਰੀ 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 ਜਗ੍ਹਾ 'ਤੇ ਅਸੀਂ ਕੈਂਪ ਵੀ ਲਗਾਉਂਦੇ ਹਾਂ। ਅਗਰ ਕੋਈ ਇੰਡਸਟ ਕੋਈ ਇੰਸਟੀਟਿਊਸ਼ਨ, ਕੋਈ ਸੁਸਾਇਟੀ ਚਾਹੁੰਦੀ ਹੈ ਕਿ ਜਾਂ ਕੋਈ ਸਕੂਲ ਚਾਹੁੰਦਾ ਪ੍ਰਾਈਵੇਟ ਜਾਂ ਸਰਕਾਰੀ ਕਿ ਸਾਡੇ ਬੱਚਿਆਂ ਦਾ ਜਾਂ ਸਾਡੇ ਪਰਿਵਾਰ ਦੇ ਲੋਕਾਂ ਦਾ ਜਾਂ ਸਾਡੇ ਮੁਹੱਲੇ ਦੇ ਲੋਕਾਂ ਦਾ ਆਧਾਰ ਅਪਡੇਟ ਹੋਣ ਵਾਲਾ ਹੈ ਔਰ ਉੱਥੇ ਪੰਜਾਹ ਸੱਠ ਟ੍ਰਾਂਜੈਕਸ਼ਨ, ਚਾਲੀ ਤੋਂ ਸੱਠ ਟ੍ਰਾਂਜੈਕਸ਼ਨਾਂ ਇੱਕ ਦਿਨ 'ਚ ਮ- ਲੋਕੀ ਕਰਨ ਲਈ ਤਿਆਰ ਹੈ, ਤੇ ਅਸੀਂ ਆਪਣੀ ਮਸ਼ੀਨ ਉੱਥੇ, ਸਾਨੂੰ ਅਸੀਂ ਕੰਟੈਕਟ ਨੰਬਰ ਦੇ ਦਾਂਗੇ, ਉਸ ਕੰਟੈਕਟ ਨੰਬਰ ਤੇ ਆਪਣੀਆਂ ਅਸੀਂ ਉਹ ਕਿਸੇ ਪਾਰਟਿਕੂਲਰ ਦਿਨ ਤੇ ਅਸੀਂ ਉੱਥੇ ਕੈਂਪ ਲਗਾ ਦਾਂਗੇ। ਇਹ ਸਹੂਲਤ ਵੀ ਅਸੀਂ ਦੇਣੀ ਸਟਾਰਟ ਕਰ ਦਿੱਤੀ ਹੈ। ਅਸੀਂ ਤੁਹਾਡੇ ਮੀਡੀਆ ਦੇ ਥਰੂ ਰਾਹੀਂ ਇਹ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਹਾਂ ਕਿ ਕਿਸੇ ਵੀ ਕੋਈ ਵੀ ਮੁਹੱਲੇ ਦੇ ਲੋਕ, ਕੋਈ ਵੀ ਇੰਸਟੀਟਿਊਸ਼ਨ, ਕੋਈ ਵੀ ਸਕੂਲ ਅਗਰ ਸਾਡੇ ਨਾਲ ਕੰਟੈਕਟ ਕਰੇ, ਜੇ ਉੱਥੇ ਪੰਜਾਹ ਸੱਠ ਲੋਕੀ ਅਪਡੇਟ ਕਰਾਉਣਾ ਚਾਹੁੰਦੇ ਹੈ, ਅਸੀਂ ਪੂਰਾ ਦਿਨ ਉੱਥੇ ਮਸ਼ੀਨ ਔਰ ਤੁਹਾਡਾ ਮੁਲਾਜ਼ਮ ਉੱਥੇ ਜਾਣਗੇ ਔਰ ਅਸੀਂ ਉੱਥੇ ਕੈਂਪ ਲਗਾਵਾਂਗੇ। ਇਸ ਤੋਂ ਇਲਾਵਾ ਅਸੀਂ ਆਂਗਣਵਾੜੀਆਂ ਦੇ ਆਂਗਣਵਾੜੀ ਡੀਪੀਡੀਓ ਦੇ ਥਰੂ ਅਸੀਂ ਸਾਰੇ ਆਂਗਣਵਾੜੀ ਵਰਕਰਸ ਜਿਹੜੇ ਹੈਗੇ ਆ, ਉਹਨਾਂ ਦੇ ਥਰੂ ਜਿਹੜੀ ਸਮਾਲ ਸੇਵਿੰਗ ਸਕੀਮਸ ਹੈ, ਸੁਕੰਨਿਆ ਦੀ ਸਕੀਮਸ ਹੈ ਜਾਂ ਮਹਿਲਾ ਸਨਮਾਨ ਦੀ ਸਕੀਮਸ ਹੈ ਜਾਂ ਸੇਵਿੰਗ ਦੀ ਸਕੀਮ ਹੈ ਜਾਂ ਪੀਪੀਐਫ ਅਕਾਊਂਟ ਖੋਲ੍ਹਣ ਦੀ, ਇਹਨਾਂ ਵਾਸਤੇ ਵੀ ਅਸੀਂ ਲੋਕਾਂ ਤੱਕ ਪਹੁੰਚ ਰਹੇ ਹਾਂ, ਉਹਨਾਂ ਦੇ ਘਰਾਂ ਤੱਕ ਪਹੁੰਚ ਰਹੇ, ਉਹਨਾਂ ਦੇ ਮੁਹੱਲਿਆਂ ਤੱਕ ਪਹੁੰਚ ਰਹੇ ਹਾਂ ਕਿ ਤਾਂ ਕਿ ਲੋਕਾਂ ਨੂੰ ਡੋਰ ਸਟੈਪ ਤੇ ਜਾ ਕੇ ਉਹ ਸਰਵਿਸਿਜ਼ ਅਸੀਂ ਪ੍ਰੋਵਾਈਡ ਕਰ ਸਕੀਏ। ਉਹਦੇ ਲਈ ਵੀ ਅਗਰ ਕੋਈ ਲੋਕ ਚਾਹੁੰਦੇ ਆ ਕਿ ਸਾਡੇ ਇਸ ਜਗ੍ਹਾ ਤੇ ਜਾਂ ਪਿੰਡ ਦੇ ਵਿੱਚ ਕੈਂਪ ਲਗਾਇਆ ਜਾਏ, ਉਹਦੇ ਲਈ ਵੀ ਮਹਿਕਮਾ ਜਿਹੜਾ ਅਸੀਂ ਪੋਸਟ ਪੰਜਾਬ ਪਟਿਆਲਾ ਪੋਸਟਲ ਡਿਵੀਜ਼ਨ ਹੈ, ਉੱਥੇ ਜਾ ਕੇ ਸਪੈਸ਼ਲ ਸਾਰਾ EMPLOYEES ਨੂੰ ਅੱਜ ਸਾਡੀ ਟੀਮ ਜਾਏਗੀ, ਉਹ ਜਾ ਕੇ ਸਾਨੂੰ ਉਹ ਸੁਵਿਧਾ ਪ੍ਰਦਾਨ ਕੀਤੀ ਜਾਏਗੀ। ਇਸ ਤੋਂ ਇਲਾਵਾ ਸਾਡਾ ਗਵਰਨਮੈਂਟ ਆਫ ਇੰਡੀਆ ਵੱਲੋਂ ਜਿਹੜੇ ਸਾਡੇ ਵਪਾਰੀ ਹੈ, ਐਮਐਸਐਮਈਜ਼ ਹੈ, ਉਹਨਾਂ ਉਹ ਇੰਡੀਆ ਸੈਂਟਰ ਗਵਰਨਮੈਂਟ ਚਾਹੁੰਦੀ ਹੈ ਕਿ ਜਿਹੜੇ ਸਾਡੇ ਛੋਟੇ ਵਪਾਰੀ ਹੈ ਉਹ ਇੰਟਰਨੈਸ਼ਨਲ ਵੀ ਆਪਣਾ ਸਮਾਨ ਭੇਜਣ, ਜਿਹੜੇ ਪ੍ਰੋਡਕਟ ਉਹ ਇੱਥੇ ਬਣਾ ਰਹੇ ਇੰਡੀਆ 'ਚੋਂ ਇੰਟਰਨੈਸ਼ਨਲ ਸੇਲ ਹੋਣ, ਇੰਟਰਨੈਸ਼ਨਲ ਜਗ੍ਹਾ ਤੇ ਪਹੁੰਚਣ। ਉਹਨਾਂ ਵਾਸਤੇ ਗਵਰਨਮੈਂਟ ਆਫ ਇੰਡੀਆ ਨੇ ਡਾਕ ਨਿਰਯਾਤ ਕੇਂਦਰ ਦਾ ਕਨਸੈਪਟ ਲੈ ਕੇ ਆਈ ਹੈ। ਇਹ ਡਾਕ ਨਿਰਯਾਤ ਕੇਂਦਰ ਜਿਹੜੇ ਹੈਗੇ ਆ, ਇਹਨਾਂ ਦੇ ਥਰੂ ਜਿਹੜੇ ਸਾਡੇ ਐਮਐਸਐਮਈ ਹੈ ਜਾਂ ਵੱਡੇ ਵਪਾਰੀ ਹੈ, ਉਹਨਾਂ ਵਾਸਤੇ ਸਪੈਸ਼ਲ ਐਪ ਬਣਾਇਆ ਗਿਆ। ਉਹ ਐਪ ਵਿੱਚ ਬੜੀ ਸਹੂਲਤ ਹੈ। ਉਹਦੇ ਵਿੱਚ ਜੀਐਸਟੀ ਡਿਪਾਰਟਮੈਂਟ, ਉਹਦੇ ਵਿੱਚ ਬੈਂਕ, ਉਹਦੇ ਵਿੱਚ ਕਸਟਮ ਡਿਊਟੀ ਡਿਪਾਰਟਮੈਂਟ, ਸਾਰੇ ਜਿੰਨੇ ਵੀ ਸੈਂਟਰਲ ਏਜੰਸੀਆਂ ਸਾਰੇ ਇੰਟੀਗ੍ਰੇਟਿਡ ਹੈ। ਉਸ ਐਪ ਦੇ ਥਰੂ ਅਗਰ ਉਹ ਬੁਕਿੰਗ ਕਰਨਗੇ, ਉਹ ਸਾਰਾ ਡਾਟਾ ਇੰਟੀਗ੍ਰੇਟਿਡ ਵੇ ਦੇ ਵਿੱਚ ਫਲੋ ਹੁੰਦਾ। ਬੜੀ ਆਸਾਨੀ ਨਾਲ ਉਹ ਆਪਣਾ ਪ੍ਰੋਡਕਟ ਜਿਹੜਾ ਇੱਥੇ ਬਣਾ ਰਹੇ ਆ, ਉਹ ਫੋਰਨ ਕੰਟਰੀਆਂ ਦੇ ਵਿੱਚ ਉਹ ਭੇਜ ਸਕਦੇ ਆ, ਉੱਥੋਂ ਪੇਮੈਂਟ ਆ ਸਕਦੀ ਹੈ। ਇਸ ਦੇ ਵਿੱਚ ਆਰ ਬੀ I the data we integrated ਹੈ। ਇਸ ਲਈ ਕੋਈ ਵੀ ਬਿਨਾਂ ਕਿਸੇ ਦਿੱਕਤ ਦੇ ਸਾਡੇ ਐਮ ਐਸ ਐਮ ਮੁਲਾਜ਼ ਐਮ ਐਸ ਐਮ ਭਰਾ ਜਿਹੜੇ ਆ ਜਾਂ ਕੰਪਨੀਆਂ, ਉਹ ਆਪਣਾ ਜਿਹੜਾ ਪ੍ਰੋਡਕਟ ਹੈ ਉਹ ਫੋਰਨ ਕੰਟਰੀਆਂ 'ਚ ਉਹਨਾਂ ਦੀ ਸੇਲ ਹੋਵੇ, ਉਹ ਫੋਰਨ ਕੰਟਰੀਆਂ 'ਚ ਜਾਣ, ਉਹਨਾਂ ਦਾ ਬਿਜ਼ਨਸ ਵੱਲੇ ਵਧੇ ਫੁੱਲੇ, ਇੰਡੀਆ ਦਾ ਐਕਸਪੋਰਟ ਵਧੇ। ਉਸ ਸਹੂਲਤ ਨੂੰ ਦੇਖਦੇ ਹੋਏ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਉਹਨਾਂ ਦੇ ਸਾਰਾ ਤੁਹਾਡੇ ਪੈਂਫਲੇਟ ਤੁਹਾਨੂੰ ਦੇ ਦਾਂਗੇ, ਜਿਹਦੇ ਵਿੱਚ ਆਪਾਂ ਤੁਹਾਨੂੰ ਪ੍ਰੈਸ ਨੋਟ ਦੇ ਦਾਂਗੇ। ਉਹ ਵੀ ਵੱਧ ਤੋਂ ਵੱਧ ਜਿਹੜੇ ਐਮਐਸਐਮਈ ਦੇ ਲੋਕ ਹੈ, ਐਮਐਸਐਮਈ ਦਾ ਜਿਹੜਾ ਛੋਟੇ ਛੋਟੇ ਵਪਾਰ ਕਰਦੇ ਆ ਆਪਣੇ ਪਿੰਡਾਂ ਦੇ ਵਿੱਚ, ਆਪਣੇ ਸ਼ਹਿਰਾਂ ਦੇ ਵਿੱਚ, ਉਹਦਾ ਫਾਇਦਾ ਉਠਾਉਣ ਤੇ ਆਪਣਾ ਇੰਟਰਨੈਸ਼ਨਲ ਵਪਾਰ ਵਧਾਉਣ। ਠੀਕ ਹੈ, ਇਹ ਵੀ ਮੈਂ ਚਾਹੁੰਦਾ ਕਿ ਤੁਹਾਡੇ ਮੀਡੀਆ ਦੇ ਥਰੂ ਇਹ ਲੋਕਾਂ ਤੱਕ ਪਹੁੰਚੇ ਤਾਂ ਕਿ ਉਹ ਇਸ ਦਾ ਵੱਧ ਤੋਂ ਵੱਧ ਡਾਕ ਨਿਰਯਾਤ ਕੇਂਦਰ ਦਾ ਫਾਇਦਾ ਉਠਾ ਸਕਣ।